ਸਾਰੀ ਸੰਗਤ ਨੂੰ ਜੈ ਪੀਰਾਂ ਦੀ। ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ YouTube channel Baba Haider Sheikh ਸੱਤ ਸੌ ਛਿਆਸੀ ਤੇ। ਇਸ ਤੋਂ ਪਹਿਲਾਂ ਆਪਣੇ ਚੈਨਲ ਦੇ ਉੱਤੇ ਦੋ ਵੀਡੀਓ ਅਪਲੋਡ ਹੋ ਚੁੱਕੀਆਂ ਜੀ ਬਾਬੇ ਹਦਰ ਸ਼ੇਖ ਕੋਟਲੇ ਵਾਲੇ ਸਰਕਾਰ ਦੀ ਸੇਵਾ ਵਾਸਤੇ। ਉਹਦੇ ਵਿੱਚ ਗੱਦੀ ਵਾਲੇ ਵੀਰਾਂ ਵਾਸਤੇ ਤੇ ਬਿਨਾਂ ਗੱਦੀ ਵਾਲੇ ਵੀਰਾਂ ਵਾਸਤੇ ਮੈਂ ਦੋਵੇਂ ਤਰ੍ਹਾਂ ਦੀਆਂ ਵਿਧੀਆਂ ਵੀਡੀਓ ਦੇ ਵਿੱਚ ਦੱਸੀਆਂ ਸੀ, ਜਿਨ੍ਹਾਂ ਨੂੰ ਪੀਰ ਦੇ ਪ੍ਰੇਮੀਆਂ ਨੇ ਬਹੁਤ ਲਾਈਕ ਕਰਿਆ ਤੇ ਸਪੋਰਟ ਕਰਿਆ ਤੇ ਸਾਨੂੰ ਬਹੁਤ ਬਹੁਤ ਹੌਸਲਾ ਬਖਸ਼ਿਆ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਾਤਾ ਸ਼ਾਮ ਕੌਰ ਮੋਹਣੀ ਦੀ ਸੇਵਾ ਬਾਰੇ ਦੱਸਣ ਜਾ ਰਿਹਾ ਵੀ ਉਹਨਾਂ ਦੀ ਸੇਵਾ, ਉਹਨਾਂ ਦੀ ਹਾਜ਼ਰੀ ਜਾਂ ਉਹਨਾਂ ਨੂੰ ਆਪਣੇ ਸਰੀਰ ਦੇ ਇਰਦ ਗਿਰਦ ਆਪਣੇ ਸਮਕਸ਼ ਕਿਵੇਂ ਮਹਿਸੂਸ ਕਰ ਸਕਦੇ ਹਾਂ, ਜਾਂ ਜੋ ਵੀ ਆਪਾਂ ਬੋਲ ਕਰਦੇ ਹਾਂ ਉਹ ਕਿਵੇਂ ਸੱਚ ਹੋ ਸਕਦਾ ਹੈ, ਜਾਂ ਆਪਣੇ ਕੰਨੀ ਕੋਈ ਵੀ ਬੰਦਾ ਨਜ਼ਰ ਮਿਲਾਉਂਦਾ ਹੈ ਤਾਂ ਉਹ ਨਜ਼ਰ 'ਚ ਇੱਕ ਜਾਦੂ ਕਿਵੇਂ ਬਣਦਾ ਜਿਹਦੇ ਨਾਲ ਆਪਾਂ ਅਗਲੇ ਨੂੰ ਮੋਹ ਲੈਂਦੇ ਹਾਂ, ਜਾਂ ਜੋ ਵੀ ਆਪਾਂ ਅਗਲੇ ਨੂੰ ਗੱਲ ਕਹਿੰਦੇ ਹਾਂ ਉਹ ਸੱਚ ਹੁੰਦੀ ਹੈ ਜਾਂ ਉਸ ਗੱਲ ਦਾ ਪ੍ਰਭਾਵ ਅਗਲੇ 'ਤੇ ਪੈਂਦਾ। ਕਿਉਂਕਿ ਅੱਜ ਦੇ ਟਾਈਮ 'ਚ ਤੁਸੀਂ ਵੇਖੋਗੇ ਤਾਂ ਨੈੱਟ ਦੇ ਉੱਤੇ ਬਹੁਤ ਮਾਤਾ ਦੀਆਂ ਸਿੱਧੀਆਂ ਸਾਧਨਾ ਬਾਰੇ ਹਰੇਕ ਬੰਦਾ ਹੀ ਜਾਣਕਾਰੀ ਦੇਈ ਜਾਂਦਾ, ਤੇ ਉਹ ਸਿੱਧੀਆਂ ਜਾਂ ਸਾਧਨਾ ਤੁਸੀਂ ਵੇਖੋਗੇ ਤਾਂ ਉਹਦੇ ਵਿੱਚ ਕਿਸੇ ਦਾ ਇੱਕੀ ਦਿਨਾਂ ਦਾ ਟਾਈਮ ਹੁੰਦਾ ਜਾਂ ਕਿਸੇ ਦਾ ਇਕਤਾਲੀ ਦਿਨਾਂ ਦਾ ਹੁੰਦਾ। ਤੇ ਅੱਜ ਕੱਲ੍ਹ ਦੇ ਸਮੇਂ ਵਿੱਚ ਜਾਂ ਕੰਮਕਾਰ ਦੀ ਭਾਜੜ ਵਿੱਚ ਹਰੇਕ ਬੰਦੇ ਕੋਲੇ ਇੰਨਾ ਟਾਈਮ ਹੁੰਦਾ ਵੀ ਨਹੀਂਗਾ ਵੀ, ਕਿਉਂਕਿ ਸਿੱਧੀ ਦਾ ਇੱਕ ਸਿਸਟਮ ਹੁੰਦਾ ਵੀ ਬੰਦਾ ਜੇ ਕੋਈ ਸਿੱਧੀ ਕਰੂਗਾ ਜਾਂ ਮੰਤਰ ਜਾਪ ਕਰੂਗਾ ਤੇ ਉਹਨੂੰ ਸਾਗੀ ਸਮੇਂ, ਸਾਗੀ ਆਸਣ, ਸਾਗੀ ਕੱਪੜਾ, ਇਹ ਕੁਛ ਕੁ ਨਿਯਮ ਹੁੰਦੇ ਜਦੋਂ ਆਪਾਂ ਕਿਸੇ ਦੇਵਤੇ ਦੀ ਸਿੱਧੀ ਕਰਦੇ ਹਾਂ। ਇਹ ਜਿਹੜੀ ਤੁਹਾਨੂੰ ਮੈਂ ਅੱਜ ਸੇਵਾ ਦੱਸਣ ਜਾ ਰਿਹਾ, ਇਹ ਬਿਨਾਂ ਸਿੱਧੀ ਦੀ ਹੈ। ਇਹਦੇ ਨਾਲ ਤੁਹਾਨੂੰ ਮਾਤਾ ਤੁਹਾਡੇ ਅੜੇ ਹੋਏ ਕੰਮ ਵੀ ਸਵਾਰੂਗੀ। ਮਾਤਾ ਤੁਹਾਡੇ, ਜੇ ਤੁਸੀਂ ਗੱਦੀ ਦੇ ਵਿੱਚ ਮਾਤਾ ਨੂੰ ਚਲਾਉਣਾ ਚਾਹੁੰਦੇ ਹੋ ਤਾਂ ਮਾਤਾ ਚੱਲੂਗੀ ਵੀ। ਬਹੁਤ ਸੌਖਾ ਤਰੀਕਾ ਹੈ। ਇਹਦਾ ਰਿਜ਼ਲਟ ਤੁਹਾਨੂੰ ਇੱਕੀ ਦਿਨਾਂ ਤੋਂ ਬਾਅਦ ਬਾਅਦ ਮਿਲਣਾ ਸਟਾਰਟ ਹੋ ਜਾਊਗਾ। ਕੋਈ ਤੁਸੀਂ ਮੰਤਰ ਜਾਪ ਨਹੀਂ ਕਰਨਾ, ਕੋਈ ਤੁਸੀਂ ਬਾਹਲਾ ਸਮਾਨ ਨਹੀਂ ਲਾਉਣਾ, ਕੋਈ ਤੁਹਾਨੂੰ ਚੂੜਾ ਪਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਫੁਲਕਾਰੀਆਂ ਲੈਣ ਦੀ ਲੋੜ ਨਹੀਂ। ਜੇ ਕਰੋ ਤਾਂ ਤੁਹਾਡੀ ਖੁਸ਼ੀ ਹੈ, ਪਰ ਜ਼ਰੂਰਤ ਨਹੀਂ ਹੈ। ਸੋ ਬਾਹਲਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਨੂੰ ਸੇਵਾ ਦੱਸਣ ਜਾ ਰਿਹਾ। ਸੇਵਾ ਕੀ ਹੈ ਜੀ? ਆਪਾਂ ਨੂੰ ਸਭ ਨੂੰ ਪਤਾ ਵੀ ਮਾਤਾ ਦਾ ਸਮਾਨ ਪਿੱਪਲ ਥੱਲੇ ਵੀ ਲੱਗ ਜਾਂਦਾ, ਕੇਲੀ ਥੱਲੇ ਵੀ ਲੱਗ ਜਾਂਦਾ, ਅੱਕ ਥੱਲੇ ਵੀ ਲੱਗ ਜਾਂਦਾ ਤੇ ਬੇਰੀ ਥੱਲੇ ਵੀ ਲੱਗ ਜਾਂਦਾ। ਪਰ ਜਿਹੜੀ ਅੱਜ ਦੀ ਸੇਵਾ ਦਾ ਮੈਟਰ ਹੈ ਨਾ ਜੀ, ਇਹਦੇ ਵਿੱਚ ਤੁਹਾਨੂੰ ਜ਼ਰੂਰਤ ਪਊਗੀ ਇੱਕ ਕੇਲੀ ਦੀ। ਕੇਲੀ ਤੁਸੀਂ ਆਪਦੇ ਘਰੇ ਲਾ ਸਕਦੇ ਹੋ।
ਜੇ ਲੱਗੀ ਤਾਂ ਬਾਹਲੀ ਵਧੀਆ ਗੱਲ ਹੈ ਜੀ, ਨਹੀਂ ਲੱਗੀ ਤਾਂ ਤੁਸੀਂ ਕੇਲੀ ਲੈ ਆਓ, ਲਾ ਲਓ। ਵਿਹੜੇ ਦੇ ਵਿੱਚ, ਜ਼ਮੀਨ ਦੇ ਵਿੱਚ ਲਾਓਗੇ ਤਾਂ ਬਾਹਲਾ ਵਧੀਆ ਹੈ। ਜੇ ਨਹੀਂ ਕੋਈ ਜਗ੍ਹਾ ਕੱਚੀ ਘਰੇ ਤਾਂ ਗਮਲੇ ਦੇ ਵਿੱਚ ਲਾ ਲਓ। ਉਸ ਦੇ ਵਿੱਚ ਤੁਸੀਂ ਕੀ ਕਰਨਾ ਜੀ, ਜੋ ਪੀਲੀ ਚਮੇਲੀ ਦਾ ਤੇਲ ਹੁੰਦਾ, ਪੀਲੀ ਚਮੇਲੀ ਦਾ ਤੇਲ ਤੇ ਇੱਕ ਸ਼ਨੀਵਾਰ ਤੇ ਮੰਗਲਵਾਰ ਮਾਤਾ ਦੀ ਜੋਤ ਉਸ ਕੇਲੀ ਦੇ ਥੱਲੇ ਲਾਉਣੀ ਹੈ। ਜੋ ਤੁਸੀਂ ਤੁਹਾਨੂੰ ਚੰਗਾ ਲੱਗੇ ਮਾਤਾ ਦਾ, ਜਿਵੇਂ ਪ੍ਰਸ਼ਾਦ ਕੋਈ ਜਲੇਬੀਆਂ ਦਾ, ਕੋਈ ਬਰਫੀ ਦਾ, ਕੋਈ ਲੱਡੂਆਂ ਦਾ, ਜੋ ਵੀ ਪ੍ਰਸ਼ਾਦ ਤੁਹਾਨੂੰ ਚੰਗਾ ਲੱਗੇ ਉਹ ਤੁਸੀਂ ਲਾਉਣਾ। ਸ਼ੁਰੂਆਤੀ ਦਿਨਾਂ ਦੇ ਵਿੱਚ ਕੀ ਕਰਨਾ ਹੈ ਜੀ, ਤੁਸੀਂ ਸ਼ਾਮ ਦੇ ਸਮੇਂ, ਜੇ ਦੋਵੇਂ ਟਾਈਮ ਲਾ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਸ਼ਾਮ ਦੇ ਸਮੇਂ ਮਾਤਾ ਦੀ ਉਹ ਕੇਲੀ ਥੱਲੇ ਜੋਤ ਲਾਉਣੀ ਹੈ ਜੀ ਚਮੇਲੀ ਦੇ ਤੇਲ ਦੀ, ਤੇ ਜੋ ਵੀ ਤੁਹਾਨੂੰ ਪ੍ਰਸ਼ਾਦ ਚੰਗਾ ਲੱਗੇ ਉਹਦੇ ਕੋਈ ਜਿਵੇਂ ਦੋ ਪੀਸ ਬਰਫੀ ਦੇ ਜਾਂ ਜਲੇਬੀਆਂ ਦੇ ਦੋ ਪੀਸ ਜਾਂ ਕੋਈ ਹੋਰ ਮਠਿਆਈ ਤੁਹਾਨੂੰ ਵਧੀਆ ਲੱਗਦੀ ਹੈ ਉਸ ਦੇ ਤੇ ਮਾਤਾ ਦੀ ਜੋਤ ਲਾਉਣੀ ਹੈ ਤੇ ਦੋ ਪੀਸ ਉਸ ਪ੍ਰਸ਼ਾਦ ਦੇ ਚੜਾਉਣੇ ਆ ਡੇਲੀ। ਇੱਕੀ ਦਿਨ, ਇੱਕੀ ਦਿਨ ਇਹ ਕੰਮ ਡੇਲੀ ਕਰਨਾ ਹੈ ਜੀ। ਤੇ ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਉਸ ਕੇਲੀ ਦਾ ਧੂਪ ਧਿਆਨ ਕਰਕੇ ਤੇ ਉਹਦੇ ਵਿੱਚ ਜੜ ਦੇ ਵਿੱਚ ਚਮੇਲੀ ਦਾ ਤੇਲ ਪਾਉਣਾ। ਸ਼ਾਮ ਨੂੰ ਮਠਿਆਈ ਚੜਾਉਣੀ ਹੈ ਇਕੱਲੀ ਤੇ ਦੀਵਾ ਲਾਉਣਾ, ਸੁਬਾਹ ਇਕੱਲਾ ਚਮੇਲੀ ਦਾ ਤੇਲ ਥੋੜ੍ਹਾ ਜਿਹਾ ਕੇਲੀ ਦੇ ਜੜ ਦੇ ਵਿੱਚ ਢਾਰ ਦੇਣਾ। ਤਾਂ ਇਹਦੇ ਨਾਲ ਜਦੋਂ ਤੁਸੀਂ ਦਸ ਗਿਆਰਾਂ ਦਿਨ ਕਰੋਗੇ ਤਾਂ ਤੁਹਾਨੂੰ ਇੰਨੀ ਕੁ ਊਰਜਾ ਮਹਿਸੂਸ ਹੋਣ ਲੱਗ ਜਾਊਗੀ ਵੀ ਮੇਰੇ ਇਰਦ ਗਿਰਦ ਜਾਂ ਮੇਰੇ ਕੋਲੇ ਕੋਈ ਹੈ ਜੋ ਮੈਨੂੰ ਵੇਖ ਰਿਹਾ ਜਾਂ ਮੈਨੂੰ ਸੁਣ ਰਿਹਾ। ਸੋ ਜਿਹੜੇ ਵੀਰ ਕੋਈ ਮਾਤਾ ਦੀ ਗੱਦੀ 'ਚ ਸੇਵਾ ਕਰਦੇ ਆ ਤੇ ਜਿਵੇਂ ਉਹ ਕੋਈ ਪਾਉਣ ਲੱਗਦੀ ਹੈ ਜਾਂ ਹੋਰ ਆ, ਉਹਦੇ ਵਿੱਚ ਮਾਤਾ ਤੁਹਾਡੇ ਸਰੀਰ 'ਤੇ ਪੂਰੀ ਪ੍ਰਵੇਸ਼ੀ ਲਿਆ ਕਰੂਗੀ, ਤੁਹਾਨੂੰ ਹੁਕਮ ਦਿਆ ਕਰੂਗੀ ਤੇ ਸੱਚ ਦਾ ਦਿਆ ਕਰੂਗੀ, ਜੋ ਵੀ ਦਿਆ ਕਰੂਗੀ। ਜਾਂ ਜਿਹੜੇ ਬੰਦੇ ਹੁੰਦੇ ਆ ਵੀਰ, ਕਈ ਵਾਰ ਮਾਤਾ ਦੀ ਸੇਵਾ ਸ਼ੁਰੂ 'ਚ ਕਰਦੇ ਆ, ਮਾਤਾ ਦਾ ਰਿਜ਼ਲਟ ਬਹੁਤ ਚੰਗਾ ਹੁੰਦਾ, ਬਾਅਦ ਦੇ ਵਿੱਚ ਕੀ ਹੈ, ਮਾਤਾ ਕਿਤੇ ਨਾ ਕਿਤੇ ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ ਚੇਲੇ ਦੇ ਹੱਥੋਂ। ਉਹ ਸਮਾਨ ਵੀ ਲਾਉਂਦਾ, ਉਹ ਜਿਵੇਂ ਪ੍ਰਸ਼ਾਦ ਭੋਗ ਦਿੰਦਾ ਉਵੇਂ ਦਿੰਦਾ ਸੀ, ਉਹ ਫਿਰ ਵੀ ਨਹੀਂ ਕੰਮ ਹੁੰਦਾ। ਸੋ ਜਿਨ੍ਹਾਂ ਦੀ ਸੇਵਾ ਮਾਤਾ ਦੀ ਮਨਜ਼ੂਰ ਕਰਦੀ ਸੀ ਤੇ ਹੁਣ ਉਹ ਮਾਤਾ ਕੰਮ ਕਰਨੋਂ ਬੰਦ ਕਰ ਗਈ ਗੱਦੀ ਦੇ ਉੱਤੇ, ਜਾਂ ਉਲਝਣ ਪੈ ਗਈ, ਜਾਂ ਇੱਕ ਕਹਿ ਦਿਓ ਵੀ ਮਾਤਾ ਉਲਟ ਹੋ ਗਈ, ਤਾਂ ਉਸ ਕੰਮ ਨੂੰ ਵੀ ਮਾਤਾ ਸਿੱਧਾ ਕਰ ਦੂਗੀ ਇੰਨੀ ਵਿਧੀ ਨਾਲ। ਸੋ ਵੀਰ, ਇਹ ਸੇਵਾ ਤੁਸੀਂ ਕਰਕੇ ਵੇਖੋ, ਉਹਨਾਂ ਵੀਰਾਂ ਵਾਸਤੇ ਬਹੁਤ ਕੰਮ ਦੀ ਸੇਵਾ ਜਿਹੜੇ ਮਾਤਾ ਦੀ ਸੇਵਾ ਕਰਦੇ ਆ, ਜਾਂ ਮਾਤਾ ਕਿਸੇ ਕਾਰਨ ਬੰਦ ਹੋ ਗਈ ਜਾਂ ਮਾਤਾ ਉਲਟ ਹੋ ਗਈ। ਇਸ ਦੇ ਵਿੱਚ ਉਲਟ ਹੋਣ ਦਾ ਤਰੀਕਾ ਜਾਂ ਕਾਰਨ ਕੀ ਹੁੰਦਾ ਹੈ ਵੀ ਜਦੋਂ ਆਪਾਂ ਮਾਤਾ ਦਾ ਸਮਾਨ ਲਾਉਣੇ ਆ ਜਾਂ ਮਾਤਾ ਦੀ ਸੇਵਾ ਸ਼ੁਰੂ ਕਰਦੇ ਆ, ਤਾਂ ਜਿਹੜੀ ਕੋਈ ਪਬਲਿਕ ਹੈ ਜਾਂ ਜੋ ਵੀ ਬੰਦਾ ਆਪਾਂ ਨੂੰ ਵੇਖਦਾ ਜਾਂ ਆਪਣੇ ਆਲੇ ਦੁਆਲੇ ਰਹਿੰਦਾ, ਉਹ ਆਪਣੇ ਕੰਨੀ ਮੋਹਿਤ ਹੋਣ ਲੱਗ ਜਾਂਦਾ।
ਠੀਕ ਹੈ। ਤੇ ਉਸ ਦੇ ਵਿੱਚ ਜੇ ਬੰਦੇ ਦਾ ਮਨ ਡੋਲ ਜਾਂਦਾ, ਉਹ ਕੋਈ ਉਸ ਮੋਹਿਤ ਪੁਣੇ 'ਚ ਕੋਈ ਗਲਤ ਕੁਕਰਮ ਕਰ ਜਾਂਦਾ, ਤੇ ਫਿਰ ਬੰਦੇ ਦੀ ਜੋ ਭਗਤੀ ਸ਼ਕਤੀ ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਤੇ ਇਹਨੂੰ ਹੀ ਕਹਿੰਦੇ ਆ ਵੀ ਮਾਤਾ ਇੱਕ ਤਰ੍ਹਾਂ ਦੀ ਪੁੱਠੀ ਹੋ ਜਾਂਦੀ ਹੈ। ਯਾਨੀ ਕਿ ਤੁਸੀਂ ਆਪਦਾ ਮਨੋਬਲ, ਆਪਦਾ ਮਨ, ਆਪਦਾ ਥਪਾਕ ਕੰਟਰੋਲ ਦੇ ਵਿੱਚ ਰੱਖਣਾ। ਤੁਸੀਂ ਸਭ ਨੂੰ, ਕਿਸੇ ਨੂੰ ਵੇਖਣਾ, ਕਿਸੇ ਨਾਲ ਬੋਲਣਾ, ਕਿਸੇ ਕੋਲੇ ਖੜਨਾ, ਤਾਂ ਇਹ ਸੋਚ ਕੇ ਰੱਖਣਾ ਵੀ ਮੈਂ ਇੱਕ ਪੀਰ ਫਕੀਰ ਦਾ ਸੇਵਾਦਾਰ ਹਾਂ, ਜਾਂ ਮੈਂ ਬੁਰੇ ਕੰਮਾਂ ਤੋਂ ਤੋਬਾ ਹੈ ਮੇਰੀ, ਜਾਂ ਮੈਂ ਕੋਈ ਵੀ ਗਲਤ ਕੁਕਰਮ ਨਹੀਂ ਕਰਨਾ। ਕਿਉਂਕਿ ਜਦੋਂ ਤੁਸੀਂ ਇਹ ਸੇਵਾ ਸਟਾਰਟ ਕਰੋਗੇ ਨਾ, ਤੇ ਲੋਕ ਤੁਹਾਡੇ ਦੀ ਜ਼ੁਬਾਨ ਤੇ, ਤੁਹਾਡੀ ਸ਼ਕਲ ਤੇ, ਤੁਹਾਡੀਆਂ ਗੱਲਾਂ ਤੋਂ ਬਹੁਤ ਮੋਹਿਤ ਹੋਣਗੇ, ਪਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਗਲਤ ਫਾਇਦਾ ਜਾਂ ਗਲਤ ਕੰਮ ਨਹੀਂ ਕਰੋਗੇ। ਕਿਉਂਕਿ ਮਾਤਾ ਜਦੋਂ ਬੰਦੇ ਦੀ ਪ੍ਰੀਖਿਆ ਲੈਂਦੀ ਹੈ, ਉਦੋਂ ਵੱਡੇ ਵੱਡੇ ਬੰਦੇ ਡੋਲ ਜਾਂਦੇ ਹੈ, ਤੇ ਉਸ ਡੋਲ ਡੋਲਣ ਤੋਂ ਬਾਅਦ ਜਿਹੜੀ ਮਾਰ ਪੈਂਦੀ ਹੈ ਚੇਲੇ ਨੂੰ, ਫਿਰ ਉਹ ਭਾਵੇਂ ਕਿਸੇ ਦੀ ਤਪੱਸਿਆ ਕਰ ਲੇ, ਕਿਸੇ ਦੀ ਭਗਤੀ ਕਰ ਲੇ, ਜਿੱਥੋਂ ਮਾਤਾ ਦਾ ਪੈਰ ਗੁਜ਼ਰ ਗਿਆ ਜਾਂ ਮਾਤਾ ਉਲਟ ਰੂਪ ਦੇ ਵਿੱਚ ਚਲਾ ਲਈ ਜਾਂ ਕਿਸੇ ਤੋਂ ਚੱਲ ਗਈ, ਫਿਰ ਉੱਥੇ ਕੁਝ ਵੀ ਕੰਮ ਨਹੀਂ ਕਰਦਾ ਛੇਤੀ ਕਿਤੇ। ਸੋ ਵੀਰ, ਇੰਨੀ ਕੁ ਸੀ ਅੱਜ ਦੀ ਵੀਡੀਓ। ਕੁਛ ਵੀਡੀਓ ਲੰਬੀ ਹੋ ਜਾਊਗੀ, ਦੋ ਚਾਰ ਮੈਂ ਜਾਣਕਾਰੀਆਂ ਹੋਰ ਦੱਸੂੰਗਾ। ਜਿਨ੍ਹਾਂ ਵੀਰਾਂ ਨੇ ਮਾਤਾ ਦੀ ਜਿਵੇਂ ਚੌਂਕੀ ਹੁੰਦੀ ਹੈ, ਜਿਵੇਂ ਸਮਝ ਲਓ ਵੀਰਵਾਰ ਜਾਂ ਮੰਗਲਵਾਰ ਦੀ ਚੌਂਕੀ ਹੁੰਦੀ ਹੈ, ਤੇ ਮਾ ਮਾਤਾ ਸ਼ਾਮ ਕੌਰ ਮੋਹਣੀ ਉਹ ਚੌਂਕੀ ਤੇ ਕਿਵੇਂ ਹਾਜ਼ਰ ਨਾਜ਼ਰ ਰਵੇ, ਕਿਵੇਂ ਉਹ ਸੰਗਤ 'ਚ ਪੁੱਛਾਂ ਕੱਢੇ ਆ ਕੇ, ਕਿਵੇਂ ਉਹ ਬਚਨ ਸੱਚ ਕਰੇ, ਤੇ ਜਾਂ ਕਿਵੇਂ ਆਪਾਂ ਨੂੰ ਮਹਿਸੂਸ ਹੋਵੇ ਵੀ ਮਾਤਾ ਮੇਰੇ ਬਿਲਕੁਲ ਕੋਲ ਹੈ, ਉਹਦੀ ਸੇਵਾ ਮੈਂ ਇੱਕ ਅਲੱਗ ਵੀਡੀਓ ਬਣਾ ਕੇ ਦੱਸੂੰਗਾ। ਤੁਸੀਂ ਇੰਨੀ ਕੁ ਸੇਵਾ ਕਰੋ, ਅਗਰ ਤੁਹਾਡੀ ਮਾਤਾ ਕੋਈ ਕੰਮ ਕਰਨਾ ਬੰਦ ਕਰ ਗਈ ਹੈ ਜਾਂ ਉਲਟ ਹੋ ਗਈ ਹੈ, ਤਾਂ ਇੰਨੀ ਸੇਵਾ ਨਾਲ ਮਾਤਾ ਸਿੱਧੀ ਹੋ ਜਾਊਗੀ, ਤੇ ਮਾਤਾ ਤੁਹਾਨੂੰ ਕੋਈ ਗਲਤ ਸ਼ਲਤ ਸੁਪਨਾ ਵੀ ਨਹੀਂ ਵਿਖਾਉਂਦੀ, ਕੋਈ ਗਲਤ ਸ਼ਲਤ ਤੁਹਾਡੇ ਤੇ ਪ੍ਰਭਾਵ ਵੀ ਨਹੀਂ ਪਾਉਂਦੀ। ਇੱਕੀ ਦਿਨ ਤੁਸੀਂ ਚਮੇਲੀ ਦਾ ਦੀਵਾ ਕੇਲੀ ਦੀ ਜੜ ਚ ਲਾਓ, ਜੋ ਪ੍ਰਸ਼ਾਦ ਤੋਂ ਸਰਦਾ ਉਹ ਲਾਓ, ਤੇ ਮਾਤਾ ਦਾ ਤੜਕੇ ਵੇਲੇ ਕੇਲੀ ਦੇ ਮੁੱਢ ਚਮੇਲੀ ਦਾ ਤੇਲ ਪਾਓ। ਉਸ ਤੋਂ ਬਾਅਦ ਵੇਖੋ ਮਾਤਾ ਤੁਹਾਨੂੰ ਕੀ ਚਮਤਕਾਰ ਦਿੰਦੀ ਹੈ ਜੀ। ਬਹੁਤ ਛੋਟੀ ਜਿਹੀ ਸੇਵਾ ਤੇ ਬਹੁਤ ਆਸਾਨ ਸੇਵਾ ਹੈ, ਤੁਸੀਂ ਇੱਕ ਵਾਰੀ ਕਰਕੇ ਵੇਖੋ ਤੇ ਮਾਤਾ ਦਾ ਰੰਗ ਵੇਖੋ ਕੀ ਬਣਦਾ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕੋਈ ਤੁਹਾਨੂੰ ਨਹੀਂ ਗੱਲ ਸਮਝ ਆਈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਇੰਨੀ ਸੀ ਅੱਜ ਦੀ ਆਪਣੀ ਵੀਰ ਜੀ ਵੀਡੀਓ। ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਜੋ ਮਾਤਾ ਨੂੰ ਚੌਂਕੀ ਤੇ ਕੰਮ ਕਰਾਉਣ ਵਾਸਤੇ, ਲੋਕਾਂ ਦੇ ਜਿਹੜੇ ਕੰਮ ਕਰਾਉਣ ਵਾਸਤੇ ਇੱਕ ਛੋਟੀ ਜਿਹੀ ਸੇਵਾ ਹੁੰਦੀ ਹੈ, ਜੋ ਕਿ ਵੱਡੇ ਤੋਂ ਵੱਡਾ ਮਾਤਾ ਕੰਮ ਕਰ ਦਿੰਦੀ ਹੈ, ਉਹ ਮੈਂ ਅਗਲੀ ਵੀਡੀਓ ਬਣਾ ਕੇ ਦੱਸੂੰਗਾ। ਸੋ ਇੰਨੀ ਕੁ ਜਿਨ੍ਹਾਂ ਵੀਰਾਂ ਨੇ ਜਮਾਂ ਵੀ ਕੋਈ ਸ਼ੁਰੂਆਤ ਨਹੀਂ ਕਰੀ ਜਾਂ ਜਾਂ ਮਾੜੀ ਮੋਟਾ ਮਾਤਾ ਦਾ ਸਮਾਨ ਲਾਉਂਦੇ ਆ ਪਰ ਮਾਤਾ ਕੋਈ ਕੰਮ ਨਹੀਂ ਕਰਦੀ, ਉਹ ਇਹ ਸੇਵਾ ਨੂੰ ਇੱਕ ਵਾਰ ਸ਼ੁਰੂ ਕਰਨ ਤੇ ਮਾਤਾ ਦਾ ਰੰਗ ਵੇਖਣ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਜੈ।